ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋ?
Good morning pineapple, looking very good, very nice.
ਕਹਿੰਦੇ ਸਾਡੇ ਨਾਲ ਇੱਕ ਹੋਰ ਚਿਹਰਾ ਜੁੜ ਚੁੱਕਿਆ ਜੀ।
ਕਿਵੇਂ ਆ? ਚਾਹ ਹੀ ਪਿਆ ਦੇ।
ਜੀ ਤੁਸੀਂ ਇਹਨਾਂ ਨੂੰ ਸ- ਅਕਸਰ ਸਾਡੇ ਵਲੌਗ 'ਚ ਦੇਖਦੇ ਹੀ ਰਹਿੰਦੇ ਹੋ।
ਆਉਣ ਵਾਲੇ ਸਮੇਂ ਦੇ ਐਮਐਲਏ।
कैसा लगा मेरा मजाक?
ਤੇ ਅੱਜ ਥੋੜੀ ਟੌਰ ਕੱਢੀ, ਅੱਜ ਦਿਨ ਵੀ ਕੁਛ ਇਦਾਂ ਦਾ ਆ।
ਸੁਣ ਲਾ, ਜਦ ਆਹ ਪੱਗ ਬੰਨਦਾ ਨਾ, ਮੰਮੀ ਮੈਨੂੰ ਜਦੇ ਕਹਿੰਦੀ ਹੈ, ਕਹਿੰਦੀ ਮੈਨੂੰ ਯਾਦ ਆ ਜਾਂਦੀ ਹੈ ਕਿਸੇ ਦੀ।
ਹਾਂ। ਹੂੰ ਹਾਏ
यार मेरे को तो मेरे को तो ऐसा धक धक हो रहा है।
ਅਰੇ ਵੀ ਹੋ ਕੀ ਰਿਹਾ ਆ? ਦੇਖੋ ਜੀ, ਇੱਧਰ ਸਾਡੇ ਬਾਡੀਗਾਰਡ ਆ ਗਏ। ਸਾਡੀ ਜਾਨ ਨੂੰ ਖਤਰਾ, ਸਾਡੀ ਜਾਨ ਨੂੰ ਖਤਰਾ ਹੈ ਜੀ।
अरे कहना क्या चाहते हो?
ਓਏ ਅੱਜ ਸੋਹਣੇ ਲੱਗੀ ਜਾਂਦੇ ਆ। ਅੱਜ ਤਾਂ ਫਿਰ ਉਹ ਗਾਣਾ ਬਣਦਾ ਗਿੱਪੀ ਵਾਲਾ ਦਾ।
ਅੱਜ ਮਿੱਤਰਾਂ ਨੇ ਟੌਰ ਕੱਢੀ, ਅੱਜ ਮਿੱਤਰਾਂ ਨੇ
ਵੀਰ ਦੀਆਂ ਐਨਕਾਂ ਲਹਾਤੀਆਂ। ਓਹੋ, ਧੱਕਾ ਹੋ ਗਿਆ ਵੀਰੇ ਨਾਲ। ਇਹ ਵੀਰਾ ਫਲੈਕਸ ਲੈ ਕੇ ਆਇਆ।
ਤੁਸੀਂ ਵੀਰੇ ਕਿੱਦਾਂ ਦਾ ਫੀਲ ਕਰ ਰਹੇ ਹੋ?
ਹੁਣ ਤੁਸੀਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਵੀਰੇ ਰੋਜ਼ ਹੁੰਦੀ ਆ।
ਓਹੋ, ਆ
ਆਦਤ ਪੈ ਗਈ ਹੁਣ।
कमाल कर दिया आपने, कितने टैलेंटेड हैं आप, अमेजिंग।
ਇਹ ਟੌਰ ਟੌਰ। ਅੱਜ ਕੀ ਕਰਨਾ ਹੈ ਤੁਸੀਂ ਉਰੇ?
ਮੈਂ ਜੀ ਫੋਟੋ ਹੀ ਖਿੱਚਣ ਆਇਆ ਸੀ। ਦੋ ਦਿਨ ਹੋ ਗਏ ਤੁਹਾਨੂੰ ਪਰਨਾ ਚਾਹੁੰਦੇ।
ਅੱਜ ਸਾਰੀ ਯੂਨੀਵਰਸਿਟੀ ਦੇਖ ਰਹੀ ਹੈ ਵੀ ਇਹਨਾਂ ਨੇ ਪੱਗਾਂ ਕਿਵੇਂ ਬੰਨ ਲਈਆਂ, ਲੋਰਾਂ ਤੋਂ ਪੈਂਟਾਂ ਤੇ ਕਿਵੇਂ ਆ ਗਏ।
ਅਸੀਂ ਵੀ ਟੌਰ ਕੱਢ ਦਿੰਦੇ ਆ।
ਦੂਰ ਖੜੇ ਬੋਲੀ ਜਾਂਦੇ ਨੇ, ਦੂਰ ਖੜੇ ਬੋਲੀ ਜਾਂਦੇ ਨੇ, ਕਹਿੰਦੇ ਕੁਛ ਨਹੀਂ।
ਅਸੀਂ ਹਜੇ ਮੋਟਰਸਾਈਕਲ ਲਾਉਣੇ ਲੱਗੇ ਆ ਸਟੈਂਡ ਤੇ, ਜਾਨੂੰ ਕਹਿੰਦਾ ਬਾਹਰ ਆ ਯਾਰ, ਐ ਥੋੜੀ ਹੁੰਦਾ, ਅਸੀਂ ਅੰਦਰ ਆਏ ਆ।
ਜਾਨੂੰ ਸ਼ੁਰੂ
गजब बेइज्जती है।
ਚਾਹੇ ਚਾਹੇ ਸੱਤਰ ਨੰਬਰ ਆ ਗਿਆ, ਪਰ ਇਹਨਾਂ ਦੀ ਕੋਈ ਰੀਸ ਨਹੀਂ ਆ।
ਆਪਾਂ ਨਵਾਂ ਲੈ ਕੇ ਆਉਣਾ ਕੈਮਰਾ ਹੁਣ।
ਚਲੋ ਚਲੋ, ਲਾਓ ਲਾਓ ਖੇਰਾਂ ਫਿਰ ਮੁੰਡਿਓ।
टेंशन नहीं लेने का, अपुन है ना।
ਹਾਂਜੀ, ਸਾਡੇ ਚ ਸਾਡੇ ਮਹਿਮਾਨ ਪਹੁੰਚ ਚੁੱਕੇ ਨੇ ਮੁੱਖ ਮਹਿਮਾਨ ਦੇ ਤੌਰ ਤੇ।
I am sorry Babu.
ਲਓ ਜੀ, ਬੱਗੇ ਸ਼ੇਰ ਵਿਹਲੇ ਹੋ ਗਏ। ਪ੍ਰੋਗਰਾਮ ਦੇਖੋ ਜੀ, ਡੇਢ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਦਾ ਪ੍ਰੋਗਰਾਮ ਸੀ।
ਆਪਣੇ ਸਾਸਤਰ ਚੱਕ ਕੇ
ਪਿੱਛੇ ਕੀ ਬਚਿਆ? ਸਟੈਂਡ।
ਸਟੈਂਡ।
देखा आपने लापरवाही का नतीजा है।
ਉਹ ਜੀ, ਇੱਕ ਪਿੰਕ ਜਿਹਾ ਸੀ, ਇੱਕ ਕਾਲਾ ਜਿਹਾ ਸੀ। Hello, light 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 ਦੋ।
ਲਾਈਟਾਂ ਲਾਈਟਾਂ ਲਾਓ ਜੀ, ਹਨੇਰਾ ਹੋ ਗਿਆ।
ਨੂੰ ਚੱਲੇ, ਛੁੱਟੀ ਹੋ ਗਈ ਸਾਰਿਆਂ ਨੂੰ, ਸਭ ਭੱਜ ਲਏ, ਗੱਡੀਆਂ ਚਲੀ ਗਈਆਂ।
ਅਰੇ ਭਈਆ ਛੁੱਟੀ ਹੋ ਗਈ, ਛੁੱਟੀ ਛੁੱਟੀ ਹੋ ਗਈ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਸਾਰੇ ਠੀਕ ਠਾਕ ਹੋ? ਤੇ ਲਓ ਜੀ, ਸਵਾਗਤ ਹੈ ਤੁਹਾਡਾ ਥਰਟੀ ਡੇ ਵਲੌਗ ਚੈਲੰਜ ਦੇ ਵਿੱਚੋਂ ਡੇ ਥਰਡ ਵਲੌਗ ਦੇ ਵਿੱਚ। ਤੇ ਲਓ ਜੀ, ਕਹਿੰਦੇ ਆਪਾਂ ਸਵੇਰੇ ਸਵੇਰੇ ਸਾਜਰੇ ਅੱਜ ਤਿਆਰ ਹੋ ਕੇ ਘਰੋਂ ਨਿਕਲ ਗਏ ਆ ਜੀ।
ਤੇ ਆਪਾਂ ਸਰਹੰਦ ਜਾ ਰਹੇ ਹਾਂ ਫਿਲਹਾਲ। ਪਹਿਲਾਂ ਆਪਾਂ ਆਪਣੇ ਸਟੂਡੀਓ ਜਾਣਾ ਆ, ਉਸ ਤੋਂ ਬਾਅਦ ਦੇਖਦੇ ਆ ਕਿ ਕੀ ਪ੍ਰੋਗਰਾਮ ਬਣਦਾ ਕੀ ਨਹੀਂ। ਬਾਕੀ ਦੇਖੋ ਕਹਿੰਦੇ ਜੀ ਪਿੰਡਾਂ ਦਾ ਨਜ਼ਾਰਾ ਹੀ ਕਹਿੰਦੇ ਵੱਖਰਾ ਆ, ਇੰਨਾ ਵਧੀਆ ਮੌਸਮ ਇਹ ਸ਼ਹਿਰਾਂ 'ਚ ਤਾਂ ਕਿੱਥੇ ਮਿਲਣਾ, ਨਾ ਸ਼ਹਿਰਾਂ 'ਚ ਉਹ ਗੱਲਬਾਤ ਬਣਦੀ ਆ, ਪਿੰਡ ਪਿੰਡ ਨੇ। ਬਾਕੀ ਕਹਿੰਦੇ ਠੰਡ ਵੀ ਹੋ ਚੁੱਕੀ ਆ ਪਹਿਲਾਂ ਨਾਲੋਂ, ਡੇਲੀ ਡੇਲੀ ਠੰਡ ਵੱਧਦੀ ਜਾ ਰਹੀ ਆ, ਸੋ ਧਿਆਨ ਵੀ ਰੱਖੋ, ਕੱਪੜੇ ਕੁੱਪੜੇ ਪਾ ਕੇ ਰੱਖੋ। ਮੈਂ ਤਾਂ ਆਪ ਅੱਜ ਕੋਟ ਕੱਢ ਕੇ ਪਾ ਲਿਆ। ਤੇ ਬਾਕੀ ਮਿਲਦੇ ਆ, ਚਲੋ ਜੀ ਆਪਾਂ ਸਰਹੰਦ ਪਹੁੰਚਣ ਵਾਲੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਸਰਹੰਦ ਦੀ ਅੱਜ ਰੌਣਕ ਵੀ ਕਿਵੇਂ ਦਾ ਮਾਹੌਲ ਆ ਸਰਹੰਦ। ਆਜੋ ਜੀ, ਆਪਾਂ ਪਹੁੰਚ ਚੁੱਕੇ ਹਾਂ ਸਰਹੰਦ ਫੁਹਾਰਾ ਚੌਂਕ ਬਾਜ਼ਾਰ ਦੇ ਵਿੱਚ। ਬਾਜ਼ਾਰ ਇਹ ਥੋੜਾ ਸੁੰਨਾ ਕਿਉਂਕਿ ਚਲੋ ਹਜੇ ਬਾਜ਼ਾਰ ਥੋੜਾ ਲੇਟ ਹੀ ਹੁੰਦਾ ਆ। ਤੇ ਆਹ ਦੇਖੋ ਜੀ, ਆਹ ਸਾਡਾ ਫੁਹਾਰਾ ਚੌਂਕ ਸਰਹੰਦ ਦਾ ਪਰਸ਼ੂਰਾਮ ਚੌਂਕ। ਲਓ ਜੀ, ਆਪਾਂ ਚੱਲੇ ਐਮਸੀ ਪਾਰਕ ਵੱਲ ਨੂੰ। ਤੇ ਦੇਖੋ ਹਜੇ ਦੁਕਾਨਾਂ ਖੁੱਲੇ ਰਹੀਆਂ ਨੇ ਕਿਉਂਕਿ ਟਾਈਮ ਵੀ ਕੁਛ ਹਜੇ ਜ਼ਿਆਦਾ ਨਹੀਂ ਹੋਇਆ, ਗਿਆਰਾਂ ਵਜੇ, ਗਿਆਰਾਂ ਸਾਢੇ ਗਿਆਰਾਂ ਤੱਕ ਇੱਥੇ ਪੂਰਾ ਬਾਜ਼ਾਰ ਖੁੱਲ ਜਾਂਦਾ ਪ੍ਰੋਪਰ। ਫਿਰ ਲੱਗਦੀ ਆ ਰੌਣਕ, ਜ਼ਿਆਦਾਤਰ ਹੁੰਦੀ ਆ ਜਿਵੇਂ ਆਪਾਂ ਦੇਖਦੇ ਹੀ ਆ ਬਾਜ਼ਾਰਾਂ 'ਚ ਸ਼ਾਮ ਨੂੰ ਹੀ ਰੌਣਕ ਹੁੰਦੀ ਆ। ਤੇ ਆਏ ਜੀ ਆਪਣੀ ਐਮਸੀ ਪਾਰਕ ਤੇ ਚੱਲੀਏ ਹੁਣ ਆਪਾਂ ਆਪਣੇ ਸਟੂਡੀਓ, ਤੁਹਾਨੂੰ ਮਿਲਦੇ ਆ। ਲਓ ਜੀ, ਆਪਾਂ ਪਹੁੰਚ ਗਏ ਆ ਸਟੂਡੀਓ ਤੇ ਉਹ ਸਾਹਮਣੇ ਮਸਕਾ ਚਾਏ ਬਾਰ ਆ, ਉੱਥੇ ਆਪਣਾ ਭਰਾ Singh fast food fast food ਦਾ ਕੰਮ ਕਰਦਾ। ਤੇ ਉਹ ਰਿਹਾ ਜੀ ਆਪਣਾ ਸਟੂਡੀਓ ਸ਼ਬਦ ਰੂਪ। ਕਰੋ ਵਿਜ਼ਿਟ ਸਾਰੇ ਜਿਹੜੇ ਵੀ ਹਜੇ ਤੱਕ ਆਪਣੇ ਯਾਰ ਮਿੱਤਰ ਨਹੀਂ ਪਹੁੰਚੇ ਨਾ, ਇੱਕ ਵਾਰ ਜ਼ਰੂਰ ਪਹੁੰਚਿਓ ਇੱਥੇ। ਤੇ ਆਜੋ ਆਪਾਂ ਕਰਦੇ ਹਾਂ ਆਪਣਾ ਸਟੂਡੀਓ ਓਪਨ ਆ ਫਸਟ ਫਲੋਰ ਤੇ। ਆਓ ਦੇਖੋ। ਲਓ ਜੀ, ਆਪਾਂ ਸਟੂਡੀਓ ਪਹੁੰਚ ਗਏ। ਲਓ, ਵੈਸੇ ਵੀ ਤੁਸੀਂ ਦੇਖਦੇ ਹੋ ਹਰੇਕ ਵੀਡੀਓ 'ਚ ਆਪਣਾ ਸਟੂਡੀਓ। ਦੇਖੋ ਜੀ, ਚਲੋ ਅੱਜ ਹਜੇ ਆਪਾਂ ਆਏ ਹੀ ਆ, ਲਾਈਟਾਂ ਵਗੈਰਾ ਵੀ ਹਜੇ ਆਪਾਂ ਜਗਾਈਆਂ ਨਹੀਂ। ਬਾਕੀ ਇਹ ਆਪਣਾ ਸੈਟਅਪ ਲੱਗਿਆ ਹੋਇਆ ਜੀ, ਐਡੀਟਿੰਗ ਵਗੈਰਾ ਸਾਰਾ ਕੁਝ ਆਪਾਂ ਇੱਥੇ ਕਰਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਐਡੀਟਿੰਗ, ਬਾਕੀ ਮਿਲਦੇ ਹਾਂ ਤੁਹਾਨੂੰ ਥੋੜੀ ਦੇਰ ਬਾਅਦ। ਕਹਿੰਦੇ ਸਾਡੇ ਨਾਲ ਇੱਕ ਹੋਰ ਚਿਹਰਾ ਜੁੜ ਚੁੱਕਿਆ ਜੀ, ਤੁਸੀਂ ਇਹਨਾਂ ਨੂੰ ਅਕਸਰ ਸਾਡੇ ਵਲੌਗ 'ਚ ਦੇਖਦੇ ਹੀ ਰਹਿੰਦੇ ਹੋ।
ਆਉਣ ਵਾਲੇ ਸਮੇਂ ਦੇ ਐਮਐਲਏ।
ਤੇ ਅੱਜ ਦੇਖੋ ਜੀ ਮੁੰਡੇ ਕਹਿੰਦੇ ਟੌਰ ਕੱਢੀ ਆ। ਲਓ ਜੀ, ਅੱਜ ਕੁਝ ਕਰਾਂਗੇ।
ਬਿਲਕੁਲ, ਬਹੁਤ ਕੁਛ
ਪੱਗਾਂ ਬੰਨੀਆਂ ਨੇ, ਤੁਸੀਂ ਦੇਖਦੇ ਹੋ ਵੈਸੇ ਦੋ ਵਲੌਗਾਂ ਤੁਸੀਂ ਦੇਖਿਆ ਪਰਨੇ ਹੀ ਬੰਨੇ ਵੀ ਨੇ, ਅੱਜ ਪੱਗਾਂ ਬੰਨੀਆਂ ਤਾਂ ਅੱਜ ਪਰਨੇ ਹੀ ਹੁੰਦੇ ਨੇ।
ਨਹੀਂ, ਲਗਭਗ ਸਾਡੇ ਸਿਰਾਂ ਤੇ ਪਰਨੇ ਹੀ ਹੁੰਦੇ ਨੇ।
ਤੇ ਅੱਜ ਥੋੜੀ ਟੌਰ ਕੱਢੀ, ਅੱਜ ਦਿਨ ਵੀ ਕੁਛ ਇਦਾਂ ਦਾ ਆ।
ਸੁਣ ਲਾ, ਜਦ ਆਹ ਪੱਗ ਬੰਨਦਾ ਨਾ, ਮੰਮੀ ਮੈਨੂੰ ਜਦੇ ਕਹਿੰਦੀ ਹੈ, ਕਹਿੰਦੀ ਮੈਨੂੰ ਯਾਦ ਆ ਜਾਂਦੀ ਹੈ ਕਿਸੇ ਦੀ।
ਹਾਂ ਹੂੰ ਹਾਏ, ਸਾਡੀਆਂ ਤਾਂ ਮਾਤਾ ਵੀ ਮਖੌਲ ਕਰਦੀਆਂ ਨੇ, ਹੋਰ ਦੱਸੋ ਕੀ ਕਰੀਏ।
ਹਾਂ ਹਾਂ ਮੰਮੀ ਕਹਿੰਦੀ ਮੈਂ ਪਰਸੋਂ ਚੌਥੇ ਪੱਗ ਬੰਨਣ ਲੱਗਿਆ ਤਾਂ ਇਹ ਕਿਦਨ ਮੈਂ ਪ੍ਰੋ ਕਿਸੇ ਪਾਸੇ ਗਿਆ ਤਾ, ਉਦੋਂ ਮੈਂ ਪੱਗ ਬੰਨੀ।
ਤੇ ਹੂੰ ਹਾਂ
ਮੰਮੀ ਕੇ ਜਦ ਤੱਕ ਮੈਂ ਤੈਨੂੰ ਕਿਹਾ ਨਾ ਪੂਣੀ ਕਰਾ ਦੇ, ਕਹਿੰਦੀ ਹਾਂ ਮੈਂ ਤੇਰੇ ਹੱਥ ਪੱਗ ਦੇਖੀ, ਕਹਿੰਦੀ ਮੈਨੂੰ ਜਦੇ ਯਾਦ ਆ ਗਈ।
ਹੂੰ ਆਪਾਂ ਸਟੂਡੀਓ ਚੋਂ ਨਿਕਲ ਚੁੱਕੇ ਆ ਜੀ, ਆਪਾਂ ਚੱਲੇ ਅੱਜ ਕਿੱਥੇ ਪ੍ਰੋਗਰਾਮ ਤੇ। ਹਾਂ, ਅੱਜ ਫਿਰ ਫਿਰ ਹੋਰ ਅੱਜ ਫੇਰ ਅਸੀਂ ਉਧਰ ਨੂੰ ਤੁਰ ਪਏ ਆ ਜੀ। ਤੇ ਆ ਬੰਦਾ ਸਾਡਾ ਅੱਜ ਫੇਰ ਬਿਮਾਰ ਹੈ ਜੀ।
ਪਤਾ ਨਹੀਂ ਪ੍ਰੋਗਰਾਮ ਹੁੰਦਾ।
ਇਹ ਉਦਣ ਇਹਨੂੰ ਕੁਝ ਹੁੰਦਾ ਹੁੰਦਾ ਇਹ ਕੋਈ ਨਹੀਂ, ਇਹਨੂੰ ਦੰਦੇ ਇਹਨੂੰ ਜੰਮਣ ਕੁੱਟੀ ਲਿਆ ਕੇ। ਚਲੋ ਹੋਰ ਮਿਲਦੇ ਆ ਯੂਨੀਵਰਸਿਟੀ, ਮਿਲਦੇ ਆ ਫਿਰ। ਲਓ ਜੀ, ਇਸ ਤਾਂ ਦੀ ਯੂਨੀਵਰਸਿਟੀ ਪ੍ਰੋਗਰਾਮ ਨੂੰ ਇੱਥੇ ਪਹਿਲਾਂ ਹੀ ਖੜਕਾ ਤੜਕਾ ਹੋਇਆ ਬਾਈ।
ਲੜਾਈ ਹੋ ਰਹੀ ਆ ਜੀ, ਭੀੜ ਭੜੱਕਾ ਹੋ ਗਿਆ।
ਭੀੜ ਦੇਖੋ, ਮੈਂ ਕਹਿੰਦਾ ਜੀ ਸਮਝੋ ਬਾਹਰ ਵੀ ਇਹ ਹੋ ਕੀ ਰਿਹਾ।
ਇੱਧਰ ਆ ਦੇ, ਆ ਦੇ ਇੱਧਰ
ਆਹ ਦੇਖੋ ਜੀ, ਇੱਧਰ ਸਾਡੇ ਬਾਡੀਗਾਰਡ ਆ ਗਏ। ਸਾਡੀ ਜਾਨ ਨੂੰ ਖਤਰਾ, ਸਾਡੀ ਜਾਨ ਨੂੰ ਖਤਰਾ ਹੈ ਜੀ।
ਸਾਡੇ ਬਾਉਂਸਰ।
ਇਹ ਦੋ ਥਾਵਾਂ ਹੋ ਗਈਆਂ ਕਿ ਸਿਟੀ ਸੈਂਟਰ ਹੋ ਗਈ, ਯੂਨੀਵਰਸਿਟੀ, ਲੜਾਈ ਦੇ ਅੱਡੇ ਹੀ ਬਣ ਗਏ।
ਇਹ ਅੱਛਾ, ਅਸੀਂ ਪਹੁੰਚਦੇ ਹਰੇਕ ਵਾਰ ਪੁਲਿਸ ਵਾਂਗੂ ਬਾਅਦ ਹੀ ਹੁੰਦੇ ਆ, ਉਸ ਤੋਂ ਪਹਿਲਾਂ ਪਹਿਲਾਂ ਕਾਰਵਾਈ ਹੋ ਜਾਂਦੀ ਆ।
ਮੈਂ ਉਹ ਕਹਿਣਾ ਸੀ, ਥੋੜੇ ਜਿਹੇ ਲੇਟ ਹੋ ਗਏ, ਉਹਨੂੰ ਕਹਿਣਾ ਸੀ ਕਿ ਦੁਬਾਰਾ ਅਸੀਂ ਅਸੀਂ ਦੇਖਿਆ ਨਹੀਂ ਗਾ।
ਇੱਕ ਵਾਰ ਹੋਰ
ਉਹ ਅੱਜ ਸੋਹਣੇ ਲੱਗੀ ਜਾਂਦੇ ਆ। ਅੱਜ ਤਾਂ ਫਿਰ ਉਹ ਗਾਣਾ ਬਣਦਾ ਗਿੱਪੀ ਵਾਲਾ ਦਾ, ਉਹ ਗਾਣਾ ਉਹ ਲਾਵਾਂਗੇ ਅੱਜ ਫਿਰ ਅੱਜ ਆਪਾਂ।
ਹੋਰ ਆ ਪੂਰੀ। ਹਾਂਜੀ, ਫੇਰ ਅੱਜ ਐਂਟਰੀ ਹੋ ਗਈ ਜਗਦੀਪ ਸਿੰਘ ਦੀ। ਹੁਣ ਤੋਂ vlog hand over to Jagdeep Singh.
Jagdeep Singh.
ਹਾਂਜੀ, ਹੁਣ ਇੱਥੋਂ ਅੱਗੇ ਮੇਰੀ ਵਾਰੀ। ਲਓ ਜੀ, ਅਸੀਂ ਆ ਗਏ। ਸੈਮੀਨਾਰ ਹਾਲ ਬੰਦ ਪਿਆ, ਕਿਸੇ ਨੇ ਹਾਲੇ ਤੱਕ ਖੋਲ੍ਹਿਆ ਨਹੀਂ, ਖੜੇ ਵੇਟ ਕਰ ਰਹੇ ਹਾਂ ਅਸੀਂ।
ਨਹੀਂ, ਮੈਡਮ ਜੀ ਵੀ ਆ ਗਏ, ਚਾਬੀ ਲੈਣ ਚੱਲੇ ਜੀ।
ਚਾਬੀ, ਹਾਂ ਚਾਬੀ ਆਊਗੀ, ਇਗਨੋਰ, ਕੋਈ ਗੱਲ ਨਹੀਂ।
ਦੇਖੇ ਹੀ ਨਹੀਂ। ਅਸੀਂ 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 ਫੋਟੋ ਨਹੀਂ ਖਿੱਚਣੀ ਅੱਜ,
ਹਾਂ, ਫੋਟੋ ਨਹੀਂ ਖਿੱਚਣੀ? ਨਹੀਂ, ਫੋਟੋ ਤਾਂ ਖਿੱਚਾਂਗੇ ਯਾਰ। ਸੋ ਮੈਡਮ ਸਾਡੇ ਦੂਜੇ ਵੀ ਆ ਰਹੇ ਨੇ। ਅਸੀਂ ਸਾਰੀਆਂ ਮੈਡਮਾਂ ਦੇ ਫੇਵਰੇਟ ਸਟੂਡੈਂਟ, ਫੇਵਰੇਟ ਸਟੂਡੈਂਟ ਅੱਜ ਸੈਮੀਨਾਰ ਹਾਲ 'ਚ ਕਲਿੱਕ ਹੋਣਗੇ।
ਅਸੀਂ ਦਿਖਾ ਨਹੀਂ ਸਕਦੇ।
ਤੇ ਓ ਮਾਈ ਵੀਰ ਦੀਆਂ ਐਨਕਾਂ ਲਹਾਤੀਆਂ। ਓਹੋ, ਧੱਕਾ ਹੋ ਗਿਆ ਵੀਰੇ ਨਾਲ। ਇਹ ਵੀਰਾ ਫਲੈਕਸ ਲੈ ਕੇ ਆਇਆ।
ਨਹੀਂ, ਫਿਰ ਤੁਸੀਂ ਵੀਰੇ ਕਿੱਦਾਂ ਦਾ ਫੀਲ ਕਰ ਰਹੇ ਹੋ ਹੁਣ?
ਹੁਣ ਤੁਸੀਂ ਤੁਹਾਨੂੰ ਕਿਵੇਂ ਦਾ ਮਹਿਸੂਸ ਹੋ ਰਿਹਾ ਹੈ?
ਇਹ ਤਾਂ ਵੀਰੇ ਰੋਜ਼ ਹੀ ਹੁੰਦੀ ਆ।
ਓਹੋ, ਇਹ
ਆਦਤ ਪੈ ਗਈ ਹੁਣ ਤਾਂ।
ਆਦਤ ਪੈ ਗਈ।
ਆ ਆਪਣੇ ਨਾਲ ਦੇ ਨੇ।
ਹਾਂ,
ਠੀਕ ਆ ਜੀ।
ਹੋਰ ਆਦਤ ਪੈ ਗਈ ਹੁਣ ਤਾਂ।
ਹਾਏ ਟੌਰ ਟੌਰ।
ਵੀਰੇ ਮੈਂ ਹੀ ਫੋਟੋ ਹੀ ਖਿੱਚਣ ਆਇਆ ਸੀ।
ਅੱਜ ਕੀ ਕਰਨਾ ਹੈ ਤੁਸੀਂ ਉਰੇ? ਲੱਛਣ ਖਿਚਾਉਣ ਵਾਲੇ ਬਣਾਏ ਹੋਏ ਨੇ।
ਉਹ ਇਹਦਾ ਗਾਣਾ ਨਿੱਕਰਾਂ ਪਾ ਕੇ ਤੁਰੀ ਆਈ ਏ, ਠੰਡ ਲੱਗਦੀ ਆ ਵੀਰ।
ਹਾਂ ਬਿਲਕੁਲ, ਜਿਵੇਂ ਰਾਜਵੀਰ ਜਵੰਦਾ ਕਹਿੰਦਾ ਸੀ, ਇਹ ਸਾਡੀ ਵਾਈਟ ਕਾਲਰ ਜੌਬ ਆ। ਹਾਂ,
ਦੋ ਦਿਨ ਹੋ ਗਏ ਤੈਨੂੰ ਪਰਨਾ ਚਾਹੁੰਦੇ ਨੂੰ, ਮੈਂ ਕਿਹਾ ਚੱਲ ਅੱਜ ਥੋੜੀ ਟੌਰ ਕੱਢ ਲਈਏ।
ਅੱਜ ਸਾਰੀ ਯੂਨੀਵਰਸਿਟੀ ਦੇਖ ਰਹੀ ਹੈ ਵੀ ਇਹਨਾਂ ਨੇ ਪੱਗਾਂ ਕਿਵੇਂ ਬੰਨ੍ਹ ਲਈਆਂ, ਲੋਰਾਂ ਤੋਂ ਪੈਂਟਾਂ ਤੇ ਕਿਵੇਂ ਆ ਗਏ।
ਅਸੀਂ ਅਸੀਂ ਵੀ ਟੌਰ ਕੱਢ ਲੈਂਦੇ ਆ। ਇਹ ਦੇਖੋ, ਨਵੀਂ ਪੱਗ ਬੰਨੀ ਆਈ ਯਾਰ, ਗੱਲ ਆ ਕੋਈ ਦੱਸ।
ਐਸ ਇਹ ਉਹ ਹਾਲ ਹੈ, ਇਹ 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 ਸਾਡਾ ਉਹ ਹਾਲ ਹੈ ਜੀ, ਸਾਡੀ ਰੋਜੀ ਰੋਟੀ ਚੱਲਦੀ ਆ।
ਹੂੰ ਆਹ ਦੇਖੋ ਬਾਈ ਨੂੰ ਗਰਮੀ ਨਹੀਂ ਲੱਗਦੀ ਹੈਗੀ, ਠੰਡ ਨਹੀਂ ਲੱਗਦੀ ਮਤਲਬ।
ਲਓ, ਅੱਜ ਫੇਰ ਕਲਿੱਕ ਹੋਣਗੇ। ਹਾਂ, ਨਵੇਂ ਮੁੰਡੇ ਆਏ ਨੇ ਯੂਨੀਵਰਸਿਟੀ 'ਚ, ਲੜਦੇ ਨੇ ਬਹੁਤ, ਕਰਦੇ ਕੱਖ ਨਹੀਂ ਹਨਾ, ਦੂਰ ਦੂਰ ਖੜੇ ਬੋਲੀ ਜਾਂਦੇ ਨੇ, ਦੂਰ ਖੜੇ ਬੋਲੀ ਜਾਂਦੇ ਨੇ, ਕਹਿੰਦੇ ਕੁਛ ਨਹੀਂ।
ਹੂੰ ਲੜਾਈ ਲੜਾਈ ਹੀ ਰਹਿ ਗਈਆਂ। ਅਸੀਂ ਅਸੀਂ ਹਜੇ ਮੋਟਰਸਾਈਕਲ ਲਾਉਣੇ ਲੱਗੇ ਆ ਸਟੈਂਡ ਤੇ, ਜਾਨੂੰ ਕਹਿੰਦਾ ਬਾਹਰ ਆ ਯਾਰ, ਐ ਥੋੜੀ ਹੁੰਦਾ, ਅਸੀਂ ਅੰਦਰ ਆਏ ਆ।
ਜਦੋਂ ਸ਼ੁਰੂ ਹੋਈ ਹੂੰ ਸਾਡੇ ਮੂਹਰੇ ਨਹੀਂ ਲੜੇ, ਗਲਤ ਗੱਲ ਆ।
ਅਸੀਂ ਵੀਡੀਓ ਬਣਾ ਲੈਂਦੇ ਵੀ ਆ ਦੇਖੋ ਜੀ।
ਹੂੰ ਸਾਡੇ ਬਲੌਗ 'ਚ ਹਰੇਕ ਵਾਰ ਲੜਾਈ ਬਾਹਰ ਆ ਜਾਂਦੀ ਆ। ਸੋ ਦੇਖਦੇ ਹਾਂ ਅੱਜ ਹੁਣ ਕੀ ਬਣਦਾ।
ਨਹੀਂ ਐ ਹੋਵੇ ਕਿ ਨਹੀਂ ਅਸੀਂ ਲੜਾਈ ਦੇ ਅੰਦਰ ਅਸੀਂ ਸਾਨੂੰ
ਚਾਹ ਪਾਣੀ ਦੇਣਗੇ ਅੱਜ ਆਪਾਂ ਨੂੰ ਇਹ
ਮੈਨੂੰ ਲੱਗਦਾ ਨਹੀਂ ਉੱਥੇ ਹੈ ਤਾਂ ਹੈ ਨਹੀਂ ਕੁਝ ਰੱਖਿਆ।
ਜਾਂਦੀ ਵਾਰ ਹੋਊ ਕੁਛ।
ਤੁਸੀਂ ਚਾਹ ਚੂਹ ਦਾ ਰੱਖਿਆ ਕੁਝ ਪ੍ਰੋਗਰਾਮ?
ਹੂੰ ਇਹ ਮੁੰਡੇ ਨੇ ਜੀ, ਇਹਨਾਂ ਦਾ ਪ੍ਰੋਗਰਾਮ ਅੱਜ। ਲੈ ਵੀ ਜੇ ਤੁਸੀਂ ਫੋਟੋਆਂ ਖਿਚਾਉਣੀਆਂ ਚਾਹੁੰਦੇ ਹੋ ਸਾਡੇ ਤੋਂ, ਰੁਪਈਆ ਸੌ ਸੌ ਹੁਣੀ ਦੇ ਦਿਓ, ਬਾਅਦ ਚ ਕਿੱਥੇ ਤੋਂ ਮੰਗਦੇ ਫਿਰਾਂਗੇ। ਹਾਂ, ਰੁਪਈਆ ਸੌ ਸੌ ਕੱਢ ਲਓ ਦੋ ਜਣੇ, ਨਹੀਂ ਇਹ ਧੱਕੇ ਨਾਲ ਲੈ ਲੈਣੇ ਆ।
ਲਓ ਜੀ, ਰੈਡੀ। ਹਾਂਜੀ ਸਰ, ਹੁਣ ਆਪਾਂ ਆਪਣਾ ਤਿਆਰੀ ਕਰਕੇ, ਹਾਂ ਬਿਲਕੁਲ।
ਮੈਂ ਕਿਹਾ ਤਿਆਰੀ ਤੁਰੀ ਕਰਕੇ ਫਿਰ ਚਾਹ ਪੀ ਆਈਏ ਆਪਾਂ, ਇਹਨਾਂ ਨੇ ਤਾਂ ਬੁਲਾਉਣੀ ਨਹੀਂ ਅੱਜ।
ਸੋ ਹੁਣ ਅਸੀਂ ਕਰਦੇ ਹਾਂ ਤਿਆਰੀ, ਦੇਖਦੇ ਹਾਂ ਹੁਣ ਇੱਕ ਨਵਾਂ,
ਚਾਹੇ ਚਾਹੇ ਸੱਤਰ ਨੰਬਰ ਆ ਗਿਆ, ਪਰ ਇਹਨਾਂ ਦੀ ਕੋਈ ਰੀਸ ਨਹੀਂ ਆ।
ਹਾਂ ਆਪਾਂ ਨਵਾਂ ਲੈ ਕੇ ਆਉਣਾ ਕੈਮਰਾ ਹੁਣ ਇੱਕ।
ਚਲੋ ਚਲੋ, ਲਾਓ ਲਾਓ ਕਰਾਂ ਫਿਰ ਮੁੰਡੇ, ਉਹ ਛੇਤੀ ਕਰੋ ਹੈ, ਫਿਰ ਆਪਾਂ ਚਾਹ ਚਾਹ ਹੀ ਪੀਣੀ ਆ ਆਪਾਂ।
ਹੋ ਗਿਆ ਸਰ, ਕੰਮ ਹੋ ਗਿਆ। ਹਾਂ, ਫਿਰ ਆਪਾਂ ਚੱਲਦੇ ਹਾਂ ਕੰਟੀਨ ਨੂੰ।
ਹੂੰ, ਚਾਹ ਸਮੋਸਾ ਭਾਜੀ।
ਹਾਂਜੀ, ਸਾਡੇ 'ਚ ਸਾਡੇ ਮਹਿਮਾਨ ਪਹੁੰਚ ਚੁੱਕੇ ਨੇ ਮੁੱਖ ਮਹਿਮਾਨ ਦੇ ਤੌਰ 'ਤੇ, ਅਤੇ ਅਸੀਂ ਅੱਜ ਬੈਠੇ ਹਾਂ ਪ੍ਰੋਗਰਾਮ ਹੂੰ ਸੈਮੀਨਾਰ ਕਰਾਂਗੇ ਅਸੀਂ ਅੱਜ।
ਕੁਰਸੀਆਂ ਤੇ
ਮੇਨ ਮੇਨ 'ਚ ਬੈਠੇ, ਮੇਨ 'ਚ ਹੈ ਨਾ। ਅਤੇ ਲਾਲ ਪੱਗ ਬੰਨੀ, ਆਪਾਂ ਰੰਗ ਆਏ ਜਿਹੜਾ ਬੰਨ ਕੇ ਆਉਂਦੇ ਜਾਣੇ ਅੱਜ ਨਾਭੀ ਨਾਭੀ।
ਸੰਗਾਤਰੀ ਉਹੀ ਉਹੀ ਬਸ
ਸੋ ਆਹ ਮੁੰਡਾ ਸਾਡਾ
ਬੰਨਣ ਲੱਗਿਆ ਸੀ ਮੈਂ ਵੀ ਮੈਂ ਵੀ ਬੰਨਣ ਲੱਗਿਆ, ਮੈਂ ਬੰਨ ਕੇ ਨਹੀਂ ਆਇਆ, ਸੋਚਿਆ ਸੀ ਬੰਨ ਕੇ ਨਹੀਂ
ਬੰਨਣਾ ਸੀ। ਦੇਖੋ, ਇਹ ਮੁੰਡਾ ਤੁਹਾਨੂੰ ਕਿਤੇ ਵੀ ਪ੍ਰੋਗਰਾਮ 'ਤੇ ਤਬਲਾ ਵਜਾਉਂਦਾ ਦਿਖੇ, ਸੌ ਰੁਪਈਆ ਵੱਧ ਧਰ ਕੇ ਆਉਣਾ। ਮਿਹਨਤ ਹੁੰਦੀ ਹੈ ਮੁੰਡਿਆਂ ਦੀ, ਠੀਕ ਆ।
ਸੱਤਰ ਦੀ ਜਾ ਕੇ ਭੱਜ ਜਾਣਾ
ਵੀ। ਪ੍ਰੋਗਰਾਮ ਲਈ ਫਿਰ ਆਉਣਾ ਚਾਹੀਦਾ ਪ੍ਰੋਗਰਾਮ।
ਵਿੱਚ ਹੀ ਫੋਟੋ ਕਲਿੱਕ ਕਰ ਲਾ।
ਸਾਨੂੰ ਕਹਿੰਦੇ ਵੀ ਪ੍ਰੋਗਰਾਮ ਹੋਊਗਾ ਡੇਢ ਵਜੇ ਨਾ, ਵੀ ਡੇਢ ਵਜੇ ਪ੍ਰੋਗਰਾਮ ਸ਼ੁਰੂ ਹੋਣਾ।
ਹਾਂਜੀ।
ਪ੍ਰੋਗਰਾਮ ਡੇਢ ਵੀ ਲੰਘ ਗਿਆ, ਪੌਣੇ ਦੋ ਵੀ ਲੰਘ ਗਿਆ, ਦੋ ਵੀ ਲੰਘ ਗਿਆ। ਹੁਣ ਤਾਂ ਸਾਡੇ ਮੁੰਡੇ ਨੂੰ ਨੀਂਦ ਆਉਣ ਲੱਗ ਗਈ,
ਦੋ ਪੰਜ ਛੇ ਹੋ ਗਏ, ਦੋ ਛੇ ਹੋ ਗਏ।
ਪ੍ਰੋਗਰਾਮ ਨਹੀਂ ਹੋ ਰਿਹਾ, ਬੋਰ ਹੋ ਰਹੇ ਹਾਂ। ਚਾਹ ਨਹੀਂ ਦਿੱਤੀ, ਰੋਟੀ ਨਹੀਂ ਦਿੱਤੀ, ਪੁੱਛਿਆ ਨਹੀਂ, ਗਿੱਛਿਆ ਨਹੀਂ ਕੁਛ। ਪੁੱਛਿਆ ਕੁਛ?
ਕੁਛ ਨਹੀਂ ਬੱਚੇ।
ਕੁਛ ਨਹੀਂ ਪੁੱਛਿਆ।
ਬਸ ਸਾਨੂੰ ਇੰਨਾ ਕਹਦੇ ਡੇਢ ਵਜੇ ਆ ਜਾਓ, ਅਸੀਂ ਬਿਨਾਂ ਕਹੇ ਆ ਗਏ।
ਡੇਢ ਵਜੇ ਕੀ ਆਪਾਂ ਟਾਈਮ ਘੰਟਾ ਪਹਿਲਾਂ ਆ ਗਏ ਆਪਾਂ।
ਇਹ ਤਾਂ ਉਹੀ ਹੋ ਗਿਆ, ਐਸਾ ਮਤ ਕਰੋ ਮੇਰੀ ਜਾਨ।
ਦੇਖਦੇ ਹੁਣ ਕੀ ਬਣਦਾ। ਪਿੱਛੇ ਬਹੁਤ ਲੋਕ ਬਹੁਤ ਨੇ, ਦਿਖਾ ਨਹੀਂ ਸਕਦੇ ਅਸੀਂ ਹੈ ਨਾ, ਬਾਅਦ 'ਚ ਦਿਖਾਵਾਂਗੇ ਸ਼ਾਰਟ 'ਚ। ਹਾਂ, ਲਓ ਜੀ, ਬੱਗੇ ਸ਼ੇਰ ਵਿਹਲੇ ਹੋ ਗਏ।
ਆਓ ਜੀ, ਹੁਣ ਅਸੀਂ ਚੱਲੇ ਆਪਣੇ ਸਾਸਰ ਚੱਕ ਕੇ ਜੀ।
ਪ੍ਰੋਗਰਾਮ ਦੇਖੋ ਜੀ, ਡੇਢ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਦਾ ਪ੍ਰੋਗਰਾਮ ਸੀ।
ਲਓ ਜੀ, ਕਹਿੰਦੇ ਪ੍ਰੋਗਰਾਮ ਹੋ ਗਿਆ, ਸਾਰਾ ਕੁਝ ਹੋ ਗਿਆ, ਪਿੱਛੇ ਕੀ ਬਚਿਆ? ਸਟੈਂਡ।
ਸਟੈਂਡ ਹੂੰ ਤਾਜ ਤਾਜ, ਵਾਹ ਤਾਜ।
ਵਾਹ ਤਾਜ।
ਤਾਜ।
ਹੁਣ
ਹੁਣ ਜੀ ਅਸੀਂ ਘਰ ਨੂੰ ਜਾ ਰਹੇ ਹਾਂ ਤੇ ਅਸੀਂ ਵਿਹਲੇ ਹਾਂ। ਇੱਕ ਮਿੰਟ, ਉਹ ਯਾਰ ਮੈਡਮ ਨੂੰ ਕਹਿਣਾ ਫੋਟੋ ਲੈ ਲਿਓ ਜੀ। ਇੱਕ ਪਿੰਕ ਜਿਹਾ ਸੀ, ਇੱਕ ਕਾਲਾ ਜਿਹਾ ਸੀ। ਅਸੀਂ ਅਸੀਂ ਬਣਾ ਰਹੇ ਹਾਂ ਬਲੌਗ, ਤੇ ਅੱਜ ਦਾ ਬਲੌਗ ਸਾਡਾ, ਅੱਜ ਅਸੀਂ ਦੇਖੀ ਮੈਡਮਾਂ ਦੀ, ਮੈਡਮਾਂ ਸਾਡੇ, ਹਾਂ ਉਹ ਆ ਲਓ ਬੰਦੇ ਦੀ ਆਈਟਮਾਂ
ਤੁਸੀਂ ਉਹਦੇ ਵਾਂਗ ਆਈਟਮ ਲਾਓ ਐ।
ਇਹ ਭੰਗੜੇ ਦਾ
ਨਿਕਲ ਰਹੀਆਂ ਜੀ।
ਹਾਂ,
ਖਾਸ ਸੱਦਿਆ ਸੀ ਨੇ,
ਆ hello, light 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 ਦੋ, ਹਾਂ ਲਾਈਟਾਂ।
ਲਾਈਟਾਂ ਲਾਈਟਾਂ ਲਾਓ ਜੀ, ਹਨੇਰਾ ਹੋ ਗਿਆ।
ਤੇ ਅੱਜ ਅਸੀਂ ਆਪਣੀਆਂ ਸਾਰੀਆਂ ਸ਼ਕਤੀਆਂ ਦਾ ਦੁਰਉਪਯੋਗ ਵੀ ਕਰਿਆ ਤੇ
ਦੁਰਉਪਯੋਗ ਵੀ ਕਰਿਆ।
ਉਹ ਸ਼ਕਤੀ ਮੈਂ ਕਹਿੰਦੀ ਆ ਮਾਂ
इन्होंने मेरा शक्तियों का गलत उपयोग किया है।
ਮੈਂ ਆ ਰਹਾ ਹੂੰ ਮਾਂ। ਕਿਹੜਾ ਕਿਹੜਾ ਐਪ ਸੀ ਉਹ?
ਸੋ ਹੈ
ਰਿਤਿਕ ਰੋਸ਼ਨ।
ਕਿਹੜੇ ਐਪ ਚ ਕਰੀ ਆ ਉਹ? ਖੜ ਜਾ, ਐਪ ਆ ਉਹ ਪਿਕਸਲ ਐਪ ਦਾ।
ਨਹੀਂ ਨਹੀਂ ਪਿਕਸਲ ਲੈਬ,
ਅਸੀਂ ਬਹੁਤ ਜਿੰਨਾ ਜਿਹਨੂੰ ਕਹਿੰਦੇ ਧੱਕੇ ਤੋਂ ਵੀ ਉੱਪਰ ਦੀਆਂ ਗੱਲਾਂ ਉਹ ਕਰ ਰਹੇ ਆ ਉਹਦੇ ਨਾਲ, ਉਹ ਸਾਡਾ ਛੇਤੀ ਉਹ ਸਾਥ ਛੱਡੂਗਾ।
ਪਿਕਸਲ ਲੈਬ ਬਣਾਉਣ ਵਾਲਿਆਂ ਨੇ ਸੋਚਿਆ ਨਹੀਂ ਹੋਣਾ ਵੀ ਮੇਰੀਆਂ ਸ਼ਕਤੀਆਂ ਦਾ ਇੰਨਾ ਗੰਦਾ ਉਪਯੋਗ ਕੀਤਾ ਜਾਊ, ਗਲਤ ਉਪਯੋਗ ਕੀਤਾ ਜਾਊ। ਕਿਹਦੀ ਫੋਟੋ ਤੋਂ ਕਿੱਥੋਂ ਤੋਂ ਕਿੱਥੋਂ ਲਿਆ ਕੇ ਕੀ ਕਰ ਦਿੰਦੇ ਨੇ ਇਹ।
ਵੀ ਪਤਾ ਨਹੀਂ ਕਿਹਦੇ ਸਾਹਮਣੇ ਕਿਹਨੂੰ ਧੱਕ ਦੇ।
ਹੂੰ ਸੋ ਬਾਂਹ ਦੇਖੋ ਜੀ, ਮੇਰੇ ਸਮਾਨ ਟੰਗਾ ਕੇ ਤੋੜੀ ਸੀ ਆ, ਨਜ਼ਾਰੇ ਨਾਲ ਤੁਰਿਆ ਆਉਂਦਾ ਇੱਕ ਸਟੈਂਡ ਲਈ।
ਆਹ ਦੇਖੋ ਭਾਰੀ ਬੰਦਾ ਸਾਡਾ,
ਆ ਜਿਮ ਉਹ ਉਹ ਇਹ ਜਿਮ ਲਾਉਂਦਾ, ਉਹ ਇਹ ਜਿਮ ਲਾਉਂਦਾ।
ਭਾਰੀ ਬੰਦਾ ਸਾਡਾ।
ਦੇਖ ਲਓ ਜਿਮ ਵਾਲੇ ਮੁੰਡਿਆਂ ਦੇ ਹਾਲਾਤ ਆ, ਜਿਮ ਵਾਲੇ ਮੁੰਡੇ ਹਾਲਾਤ ਦੇਖੋ ਕਿੰਨੀ।
ਦਿਹਾੜੀ ਚਾਹੀਦੀ ਆ, ਚੁੱਪ ਕਰਕੇ ਤੁਰੀ ਚੱਲੋ ਫਿਰ।
ਹਾਂ ਹੈਲੋ, ਦਿਹਾੜੀ ਮੇਰੇ ਕੋਲੇ ਆਉਣੀ ਆ, ਮੇਰੇ ਕੋਲੇ ਆਉਣੀ ਆ।
ਇੱਧਰ ਆਉਂਦੀ ਆ ਕਹਿੰਦੇ।
ਤੂੰ ਕੌਣ ਆ ਫਿਰ?
ਹਾਂ
ਮੈਂ ਤਾਂ ਆਉਂਦੀ ਨਹੀਂ, ਮੈਂ ਕਿਹੜਾ ਕਹਿਣਾ, ਮੈਂ ਮੈਂ ਤਾਂ ਮੈਂ ਕਿਹੜਾ ਕਹਿ
ਨਹੀਂ, ਤੈਨੂੰ ਮਿਲੂਗੀ ਦਿਹਾੜੀ, ਤੈਨੂੰ ਦਿੱਤੀ ਜਾਊਗੀ,
ਨਾ ਮੈਂ ਬੋਲਦਾ ਕਿੱਕਣਾ, ਬੋਲਦਾ ਕਿੱਕਣਾ ਤੂੰ?
ਮੈਂ ਕਿਹੜਾ ਮੰਗਦਾ।
ਇਹਨੂੰ ਦਿਹਾੜੀ ਦਿੱਤੀ ਜਾਊਗੀ ਜੀ।
ਹਮ ਤਾਂ ਮੰਗਦੇ ਹੀ ਨਹੀਂ ਹੈ, ਆਪ ਮੰਗ ਰਹੇ ਹੋ ਪਹਿਲੇ।
ਹੂੰ
ਮੈਂ ਤਾਂ ਮੰਗੀ ਨਹੀਂ, ਮੈਂ ਤਾਂ ਬਿਨਾਂ ਮੰਗੇ ਮਿਲ ਜਾਂਦੀ ਆ ਦਿਹਾੜੀ।
ਹੂੰ ਅੱਛਾ, ਨੂੰ ਚੱਲੇ, ਛੁੱਟੀ ਹੋ ਗਈ ਸਾਰਿਆਂ ਨੂੰ, ਸਭ ਭੱਜ ਲਏ, ਗੱਡੀਆਂ ਚਲੀ ਗਈਆਂ, ਅਸੀਂ ਵੀ ਚੱਲੇ। ਹਾਂ ਜੀ ਹਾਂ, ਆ ਆ ਪ੍ਰੋਫੈਸਰ ਬਣ ਗਿਆ ਹੁਣ ਇਹ।
ਕਿਹਨੂੰ ਲਾਇਆ ਹੋਇਆ ਤੈਂ ਫੋਨ?
ਤੈਨੂੰ
ਕਿਹਨੂੰ ਲਾਇਆ ਹੋਇਆ?
ਕਿਸੇ ਨੂੰ ਲਾਇਆ ਸਾਰੇ। It's that's a vlog ਸਾਡਾ ਬਾਈ।
ਮੈਂ ਕਹਿੰਦੇ ਫੋਨ ਲਾ ਕੇ ਕਹਿ ਰਹੇਗਾ। ਉਹ ਭਰਾਵਾ ਕਿੱਥੇ ਮੈਨੂੰ ਬਲੌਗ ਚ ਨਾ ਪਾਈ।
ਆਹ ਲਓ ਜੀ, ਬੁਲਟ ਚੱਕ ਲਿਆ, ਬੁਲਟ ਨੰਬਰ ਪਲੈਟੀਨਾ ਚੱਕ ਲਿਆ ਤੇ ਹੁਣ ਅਸੀਂ ਸਟੂਡੀਓ ਜਾਵਾਂਗੇ।
ਫਿਰ ਅਸੀਂ ਚਾਹ, ਮਿੱਠੀ ਚਾਹ ਪੀਣੀ ਆ ਫਿਰ।
ਸਟੂਡੀਓ ਜਾ ਕੇ ਕੀ ਕਰਨਾ? ਅੱਛਾ ਹਾਂ ਵੀ ਸੱਜਣੋ, ਸਾਰਾ ਦਿਨ ਘੁੰਮ ਘੁਮਾ ਕੇ ਖੱਜਲ ਖੁਆਰ ਹੋ ਕੇ ਫੋਟੋਆਂ ਫੋਟੋਆਂ ਖਿੱਚ ਕੇ ਬੁਰੇ ਹਾਲ ਕਰਾ ਕੇ ਉੱਥੇ ਹੀ ਆ ਗਏ ਜਿੱਥੇ ਰੋਜ਼ ਆ ਕੇ ਬਹਿ ਰਹੇ ਹੁੰਦੇ ਆ।
ਚਲੋ। ਤੇ ਕਹਿੰਦੇ ਕਿੱਥੇ ਆ ਗਏ?
ਤੇ ਅਸੀਂ ਆ ਗਏ ਸਟੂਡੀਓ 'ਚ। ਬਲੌਗ ਸਾਡਾ ਇੱਥੇ ਹੀ, ਇਹ ਮਤਲਬ ਇੱਥੇ ਆ ਕੇ ਰੋਜ਼ ਸਮਾਪਤ ਹੁੰਦਾ, ਅੱਜ ਵੀ ਇੱਥੇ ਆ ਕੇ ਸਮਾਪਤ ਹੈ। ਮਿਲਦੇ ਆ ਕੱਲ੍ਹ ਨੂੰ,
ਜਾਣਾ ਤਾਂ ਅਸੀਂ ਵੈਸੇ ਹੋਰ ਕਿਤੇ ਵੀ ਆ, ਪਰ ਫਿਰ ਯਾਰ ਫਿਰ ਅਸੀਂ ਨਿਕਲ ਜਾਣਾ ਇੱਧਰ ਉੱਧਰ ਨੂੰ, ਤਾਂ ਕਰਕੇ ਫਿਰ ਟਾਈਮ ਨਹੀਂ ਲੱਗਣਾ। ਸੋ
ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਆ।
ਮਿਲਦੇ ਆ ਅਗਲੇ ਵਲੌਗ 'ਚ।
Bye bye.